ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਸੂਇਆ ਸਵਾਇਆ, ਇੱਕ ਗੱਭਣ। ਸਪੈਸ਼ਲ ਬੇਨਤੀ ਹੈ ਬਈ, ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਦੀਪ, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 7986717457।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂਜੀ ਵੀਰੇ।
ਇੱਕ ਨੰਬਰ ਆ ਕਾਲੀ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਦੂਜਾ ਸੂਆ ਵੀਰੇ ਇਹਦਾ।
ਕਦੋਂ ਸੂਈ ਹੈ ਜੀ ਇਹ?
ਇਹ ਰਾਤ 12-1 ਵਜੇ ਸੂਈ ਹੈ।
ਬੱਚਾ ਕੀ ਦਿੱਤਾ ਜੀ?
ਬੱਚਾ ਮਗਰ ਵੀਰੇ।
ਠੀਕ ਆ, ਜੇਰ ਕੰਪਲੀਟ ਆ ਜੀ?
ਆ ਪਈ ਹੈ ਜੇਰ।
ਕਿੰਨਾ ਕੁ ਕੱਢਿਆ ਬਾਈ ਬੌਲਾ ਇਹਦਾ?
ਬੌਲਾ ਯਾਰ ਰਾਤ 3.5 ਕਿਲੋ ਕੱਢਤਾ ਸੀਗਾ, 2-3 ਕਿਲੋ ਸਵੇਰੇ ਕੱਢਤਾ ਸੀਗਾ।
ਠੀਕ ਆ, ਥਣਾਂ ਦੀ ਓਕੇ ਆ ਜਮਾ?
ਜਮਾ, ਨਾ ਭੂਰ ਨਾ ਛਿੱਟਾ, ਜਿਹੜੀ ਚੀਜ਼ ਹੈਗੀ ਤੁਹਾਡੇ ਸਾਹਮਣੇ, ਧਾਰਾਂ ਮਾਰ ਕੇ ਵੀ ਦਿਖਾ ਦਾਂਗੇ।
ਠੀਕ
ਬਾਕੀ ਤਸੱਲੀ ਕਰਕੇ ਲੈ ਕੇ ਜਾਓ ਯਾਰ, ਜਿਹੜੀ ਗੱਲ ਹੈ ਵੱਡੀ ਗੱਲ ਹੈ ਬਾਈ।
ਠੀਕ ਆ, ਆਪਦਾ ਚਾਹੇ ਦੋ ਡੰਗ ਚੋ ਕੇ ਲੈ ਜੇ।
ਹਾਂ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਬਾਈ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ। ਥਣਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਰਾਤ ਸੂਈ ਆ। ਵੱਛਾ ਬਾਈ ਮਗਰ?
ਬੱਚਾ ਵੀਰੇ, ਬੱਚਾ।
ਠੀਕ ਆ, ਵੱਛੇ ਨੂੰ ਇਹਨੇ ਜਨਮ ਦਿੱਤਾ ਵੀਰੇ, ਜੇਰ ਕੰਪਲੀਟ ਆ। ਬਾਕੀ ਬਾਈ ਦੀ ਗੱਲ ਵੀ ਸਹੀ ਆ।
ਹਾਂ
ਇੱਧਰ ਨੂੰ ਲੈ ਜੀ।
ਜ਼ਰੂਰ ਜੀ।
ਬਾਕੀ ਹਵਾਨਾ ਸੋਹਣਾ ਫਿੱਟ ਫਿੱਟ ਆ ਵੀਰੇ, ਥਣ ਕੱਲਾ ਕੱਲਾ ਨਿਖੜਮਾ, ਦੁੱਧ ਤੁਹਾਡੀ ਸੇਵਾ ਸੰਭਾਲ ਦੇ ਸਿਰ ਤੇ ਆ, ਜਿੰਨੀ ਤੁਸੀਂ ਇਹਨੂੰ ਸਾਂਭ ਸਕਦੇ ਆ ਓਨਾ ਦੁੱਧ ਇਹਦੇ ਥੱਲੋਂ ਚੋ ਸਕਦੇ ਆ। ਤੁਸੀਂ ਆਪ ਅੰਦਾਜ਼ਾ ਲਾ ਲਿਆ ਕਰੋ ਪਸ਼ੂ ਦੀ ਤਿਆਰੀ ਤੋਂ, ਆਪਦੀ ਸੇਵਾ ਤੋਂ, ਮੈਨੇਜਮੈਂਟ ਤੋਂ। ਥਣਾਂ ਦੀ, ਜੇਰ ਦੀ, ਭਾਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਬਾਕੀ ਚੈੱਕ ਕਰ ਸਕਦੇ। ਫੇਰ ਵੀ ਵੀਰੇ ਤੁਸੀਂ ਪੈਸੇ ਲਾਉਣੇ ਹੁੰਦੇ ਆ ਹਨਾ ਬਾਈ, ਇੱਥੇ ਆ ਕੇ ਪਾਸ ਕਰਕੇ ਲੈ ਜਾ ਕਰੋ।
ਮੈਂ ਕਹਿੰਦਾ ਯਾਰ ਤਸੱਲੀ ਕਰਕੇ ਲੈ ਕੇ ਜਾਓ ਆਪਣੇ ਲਈ, ਭਾਵੇਂ ਚੋਣੀ ਆ ਚੋ ਵੀ ਲਿਓ, ਐਂ ਵੀ ਨਹੀਂ ਕੋਈ ਗੱਲ ਹੈਗੀ।
ਹੂੰ
ਪਰ ਇੰਨਾ ਕਾ ਮਾਲਕਾਂ ਨੇ ਇਹਦਾ ਦੁੱਧ ਦੱਸਿਆ 22-23 ਕਿਲੋ ਪਹਿਲਾਂ ਦਾ ਦਿੱਤਾ ਵਾ, ਦੇ ਵੀ ਦਊਗੀ, ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ ਹੂੰ, ਸਹੀ ਗੱਲ ਆ।
ਬਾਕੀ ਜੇ ਹਿਸਾਬ ਨਾਲ ਲੇਵਾ ਐਤਕੀ 24-25 ਕਿਲੋ ਦੁੱਧ ਦੇ ਜੂ।
ਹਾਂ, ਧਾਰਾ ਮਾਰ ਕੇ ਚੈੱਕ ਕਰਾ ਦੀ ਬਾਈ।
ਧਾਰਾਂ ਮਾਰ ਦਨੇ ਵੀਰੇ, ਭਾਵੇਂ ਆਈਂ ਬਹਿ ਜਾਓ, ਇੰਨੀ ਕਸੀਲ ਠੰਡੀ ਹੈ ਵਿਚਾਰੀ।
ਹੂੰ, ਅੱਛਾ, ਲਓ ਜੀ, ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ। ਲਓ ਜੀ, ਮੋਟੀ ਚਵਾਈ ਆ ਹਨਾ।
ਲੈ ਮੈਂ ਕਹਿੰਦਾ ਪੂਰੀ।
ਠੀਕ ਆ, ਮਗਰਲੇ ਥਣਾਂ ਚ ਵੀ ਬਾਈ ਮਾਰਦੀ। ਠੀਕ ਹੈ ਜੀ। ਤੇ ਕੀ ਮੁੱਲ ਰਹਿਣ ਵਾਲਾ ਬਾਈ ਇਹਦਾ?
ਮੁੱਲ ਯਾਰ ਇਹਦਾ 70 ਨਹੀਂ ਕਰਨਾ, 75 ਨਹੀਂ ਕਰਨਾ, 65,000 ਚੋਂ 1000 ਛੋਟ ਕਰ ਦਾਂਗੇ ਵੀਰੇ।
65,000 ਰੁਪਏ ਚੋਂ 64,000 ਦੀ ਦੇ ਦਾਂਗੇ।
ਹਾਂਜੀ ਬਾਈ, ਹਾਂਜੀ ਹਾਂਜੀ।
ਠੀਕ ਆ ਬਾਈ। 2 ਨੰਬਰ ਚਿੱਟੀ ਵਹਿੜ ਆ ਗਈ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਦੂਜਾ ਸੂਆ, ਹਜੇ ਇਹ ਚਾਰ ਦੰਦ ਮੂੰਹੋਂ ਆ, ਸਮਾਂ ਤਾਂ ਹਜੇ 30 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਕਿੰਨਾ ਕੁ ਸਮਾਂ ਕੱਢਦੀ ਆ ਬਾਈ?
27-28 ਕਿਲੋ ਦੁੱਧ ਦੀ ਗਾਰੰਟੀ ਦਿੱਤੀ ਆ ਮਾਲਕਾਂ ਨੇ, ਫਾਰਮ ਚ ਲਈ ਆ।
ਠੀਕ ਆ,
ਹਾਂ, ਕੋਟ ਈਸੇ ਖਾਂ ਤੋਂ ਬੈੜ ਲਈ ਆ, ਫਾਰਮ ਆ ਪਟਿਆਲੇ ਵਾਲਿਆਂ ਦਾ, ਪਤਾ ਐਂ ਜੇ ਕੁਛ ਆ, ਤੇ ਉੱਥੋਂ ਵੈੜ ਲਈ ਆ।
ਠੀਕ ਠੀਕ ਆ।
ਦੁੱਧ ਉਹਨਾਂ ਨੇ ਕਹਿੰਦਾ ਪਹਿਲਣ ਨੇ 27-28 ਕਿਲੋ ਦਿੱਤਾ, ਬਾਕੀ ਸੇਵਾ ਦਾ ਦੁੱਧ, ਸਿੱਧੀ ਜਿਹੀ ਗੱਲ।
ਹੂੰ ਹੂੰ, ਹਜੇ 30 ਤਰੀਕ ਨੂੰ ਦਿਨ ਪੂਰੇ ਆ, ਅੱਜ ਤਾਂ ਤਰੀਕ ਹੋਈ ਆ 22 ਹਨਾ।
ਮੈਂ ਕਹਿੰਦਾ ਆਹ ਦੇਖ ਯਾਰ ਬਾਈ, ਬਾਲ ਢੱਲਾਂ ਦੇਖ ਲੈ,
ਹਜੇ ਤਾਂ 8 ਦਿਨ ਖੁੱਲੇ ਹੀ ਲੈ ਜੂਗੀ।
ਤੋਰ ਕੇ ਦਿਖਾ ਦੀ ਵੀਰੇ।
ਜਿੰਨੀ ਹੋਈ ਮੂਹਰ ਨੂੰ ਹੋਣੀ ਓਨੀ ਹੋਈ ਮਗਰ ਨੂੰ ਹੋਣੀ ਹੈ।
ਰੰਗ ਪ੍ਰਿੰਟ ਹੈ ਨਾ ਪੂਰਾ ਚੰਗਾ ਇਹਦਾ, ਜਾਤ ਵੀ ਪੂਰੀ ਚੰਗੀ ਆ।
ਮੈਂ ਕਹਿੰਦਾ ਪੂਰਾ ਚੰਗਾ ਯਾਰ।
ਦਿਨ ਜ਼ਰੂਰ ਵੀਰੇ 2 ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ। ਬਾਕੀ ਦੁੱਧ ਚੰਗੇ ਦੀ ਉਮੀਦ ਆ। ਬਾਕੀ ਤੁਹਾਡੀ ਸੇਵਾ।
ਬਾਕੀ ਯਾਰ ਵੱਡੀ ਆ, ਕੋਈ ਛੋਟੀ ਨਹੀਂ ਹੈਗੀ ਗਾ।
ਇਹ ਤਾਂ ਗੱਲ ਹੈਗੀ ਆ।
ਵਜਨ ਵਜੂਦ ਬਹੁਤ ਚੰਗਾ ਬੈਠਦਾ।
ਰੰਗ ਪ੍ਰਿੰਟ ਬਹੁਤ ਸੋਹਣਾ ਆ, ਰੰਗ ਵੈਸੇ ਹੀ ਘੱਟ ਮਿਲਦਾ ਹੈ ਨਾ ਥੋੜਾ ਜਿਹਾ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਇਹ ਕਲਰ ਥੋੜਾ ਜਿਹਾ ਨਾ ਸ਼ੋਰਟਿੰਗ ਵਾਲਾ ਕੰਮ ਹੀ ਹੋ ਜਾਂਦਾ।
ਬਾਕੀ ਸੀਲ ਠੰਡੀ ਇੰਨੀ ਆ, ਗੱਲਾਂ ਹੀ ਛੱਡ ਦੇ ਭਾਵੇਂ ਆਈਂ ਬਹਿ ਜਾ।
ਠੀਕ ਆ, ਮੋੜ ਲਿਆਈ ਇੱਧਰ ਨੂੰ ਬਾਈ।
ਨਾ ਪੁੱਤ ਇੱਧਰ ਜਾਨੀ ਆ ਪਾਣੀ
ਠੀਕ ਆ,
ਇੱਥੇ ਮੰਨ ਕੇ ਦਿਖਾ ਦਿੰਦੇ ਆ।
ਲੈ ਚੱਲੀ ਬਾਈ ਇੱਧਰ ਨੂੰ। ਕੁਆਲਿਟੀ ਪੂਰੀ ਚੰਗੀ ਆ।
ਮੈਂ ਕਹਿੰਦਾ ਪੂਰੀ ਚੰਗੀ ਹੈ ਯਾਰ ਬਈ, ਪੱਕੇ ਪੁੱਕੇ ਤੇ ਹੋਇਆ ਵਾ ਯਾਰ।
ਆ ਗੋਡਾ ਬਹਿਣ ਨਾਲ ਹੋਇਆ ਵਾ ਬਾਈ ਇਹਦਾ, ਪੱਕੇ ਪੁੱਕੇ ਦਾ ਹੋਇਆ ਵਾ ਹਨਾ ਥੋੜਾ ਜਿਹਾ, ਉਦਾਂ ਕੋਈ ਦਿੱਕਤ ਵਾਲੀ ਗੱਲ ਹੈ ਨੀ ਗੀ ਹਨਾ।
ਹਾਂਜੀ ਬਈ, ਮੈਂ ਕਹਿੰਦਾ ਕੋਈ ਅਚਾ ਵੀ ਨਹੀਂ ਯਾਰ।
ਠੀਕ ਆ। ਢਿੱਲ ਬਹੁਤ ਪਈ ਆ, ਫਿੱਟ ਫਿੱਟ ਹਵਾਨਾ, ਗੁਲਾਬੀ ਥਣ, ਫੋੜ ਛਾਂਗ ਭੂਰਾ ਵੀ ਨੀ। ਦੁੱਧ ਬਾਹਲੇ ਚੰਗੇ ਦੀ ਉਮੀਦ ਦੱਸੀ ਆ ਬਾਈ ਕਹਿੰਦਾ ਮਾਲਕਾਂ ਨੇ, ਪਰ ਕੱਚੀ ਆ ਵੀਰੇ। ਅੱਜ ਮਿਲ ਵੀ ਹਨਾ ਬਾਈ 10-15 ਹਜ਼ਾਰ ਮੰਦੀ ਮਿਲ ਜਾਣੀ ਆ।
ਹਾਂ ਭਾਅ ਚ ਜਾਣੀ ਆ ਅੱਜ ਗੱਬਣ ਦਾ ਮੁੱਲ, ਉਹਦੇ ਮੁੱਲ ਹੋਰ ਹੋਊਗਾ।
ਜਿੱਦੇ ਤਿਆਰ ਹੋਊਗੀ ਉਹਦੇ ਦਾ ਫਿਰ ਤਿਆਰ ਦਾ ਹੀ ਮੁੱਲ ਹੋਊਗਾ। ਤੇ ਅੱਜ ਦੀ ਡਿਮਾਂਡ ਬਾਈ?
ਸਹੀ ਗੱਲ ਆ ਬਈ। ਇਹਦਾ ਬਾਈ ਕੋਈ ਲੱਖ ਨਹੀਂ ਕਰਨਾ, 1.25 ਲੱਖ ਨਹੀਂ ਕਰਨਾ, ਇਹ 75,000 ਦੀ ਬੈਠ ਦੇ ਦਾਂਗੇ।
75,000 ਦੀ, ਮਾੜਾ ਮੋਟਾ ਹੋ ਜੂ।
ਹਾਂਜੀ ਬਾਈ, ਮਾਣ ਤਾਣ ਕਰ ਦਾਂਗੇ,
ਠੀਕ ਆ ਜੀ, ਜੋੜਾ ਲੈ ਜੂ ਇਕੱਠਾ ਕੋਈ।
ਇਹ ਵੱਧ ਮਾਣ ਤਾਣ ਹੋ ਜੂਗਾ ਬਾਈ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।